ਸਤਿ ਸ਼੍ਰੀ ਅਕਾਲ, ਫਤਿਹ ਦੀ ਸਾਂਝ ਸਾਰਿਆਂ ਨੂੰ। ਅੱਜ ਮੈਂ ਇੱਕ thought of the day share ਕਰਨਾ ਚਾਹੁੰਦੀ ਹਾਂ ਤੁਹਾਡੇ ਨਾਲ। ਇੱਕ ਹੈ ਮਨਮੁਖ ਐਂਡ ਗੁਰਮੁਖ। ਮਨਮੁਖ ਕੀ ਹੁੰਦਾ ਹੈ? ਮਨ ਤਾਂ ਇੱਕ ਗੁਰਮੁਖ ਦੇ ਅੰਦਰ ਵੀ ਹੁੰਦਾ, ਮਨਮੁਖ ਤਾਂ ਮਨਮੁਖ ਦੇ ਕੋਲ ਵੀ ਮਨ ਹੁੰਦਾ। ਤਾਂ ਇਹ ਦੋਵਾਂ ਦੇ ਵਿੱਚ ਫਰਕ ਕੀ ਹੈ? ਜਦ ਇੱਕ ਇਨਸਾਨ ਦਾ ਮਨ ਉਹਨਾਂ ਦੇ ਉੱਤੇ ਹਾਵੀ ਹੋ ਜਾਵੇ ਐਂਡ ਉਹ ਆਪਣੇ ਸਾਰੇ ਡਿਸੀਸ਼ਨਸ, ਹੈ ਨਾ, ਉਹ ਆਪਣੇ ਮਨ ਨੂੰ ਰਾਜਾ ਬਣਾ ਕੇ ਲੇਵੇ ਕਿ ਜਦ ਅੱਜ ਮੇਰਾ ਮਨ ਕਰ ਗਿਆ ਇਹ ਖਾਣ ਦਾ ਤਾਂ ਮੈਂ ਇਹ ਖਾ ਲਿੱਤਾ, ਅੱਜ ਮੇਰਾ ਮਨ ਕਰ ਗਿਆ ਕਿ ਮੈਂ ਉਹਨਾਂ ਦੇ ਉੱਤੇ ਗੁੱਸਾ ਦਿਖਾਵਾਂ ਤਾਂ ਮੈਂ ਗੁੱਸਾ ਦਿਖਾ ਦਿੱਤਾ, ਕੱਲ੍ਹ ਮੇਰਾ ਮਨ ਕਰ ਗਿਆ ਕਿਸੇ ਨੂੰ ਕੁੱਟਣ ਦਾ ਤਾਂ ਮੈਂ ਉਹਨੂੰ ਜਾ ਕੇ ਕੁੱਟ ਦਿੱਤਾ। ਇਹ ਹੋਏਗਾ ਮਨਮੁਖ। ਪਰ ਜਦ ਅਸੀਂ ਇੱਕ ਗੁਰਮੁਖ ਦੇ ਬਾਰੇ ਗੱਲ ਕਰਦੇ ਹਾਂ, ਉੱਥੇ ਤੁਹਾਡੇ ਗੁਰੂ ਰਾਜਾ ਹੁੰਦੇ ਨੇ। That means ਤੁਹਾਡੀ ਗੁਰਬਾਣੀ, ਤੁਹਾਡੇ ਗੁਰੂ ਐਂਡ ਉਹਨਾਂ ਦੀ ਸਿੱਖਾਂ ਨੂੰ ਤੁਸੀਂ ਰਾਜਾ ਬਣਾ ਰਹੇ ਹੋ। ਤਾਂ ਉੱਥੇ ਤੁਸੀਂ ਆਪਣੇ ਮਨ ਨੂੰ ਸਹੀ ਵੱਲ ਚਲਾ ਰਹੇ ਹੋ। ਤੁਸੀਂ ਆਪਣੇ ਨਾਮ, ਨਿਯਮਾਵਲੀ ਐਂਡ ਚੰਗੇ ਗੁਣਾਂ ਦੇ ਰਾਸਤੇ 'ਤੇ ਆਪਣੇ ਮਨ ਨੂੰ ਚਲਾ ਰਹੇ ਹੋ। ਤੁਸੀਂ ਆਪਣੇ ਮਨ ਨੂੰ ਉਹ ਗਾਈਡੈਂਸ ਦੇ ਰਹੇ ਹੋ, ਉਹ ਟ੍ਰੇਨਿੰਗ ਦੇ ਰਹੇ ਹੋ ਕਿ ਮੈਂ ਕਿ ਮਨ, ਤੂੰ ਤਾਂ ਜੋਤ ਸਰੂਪ ਹੈ, ਤੂੰ ਆਪਣੇ ਆਪ ਨੂੰ ਨਿਯੰਤਰਣ ਵਿੱਚ ਰੱਖ, ਤੂੰ ਗੁਰੂ ਦੇ ਗਿਆਨ, ਨਿਯਮਾਵਲੀ, ਨਾਮ ਤੇ ਚੰਗੇ ਗੁਣਾਂ ਦੇ ਰਾਸਤੇ ਵੱਲ ਚੱਲ। ਐਂਡ ਜਦ ਤੁਸੀਂ ਉਹ ਕਰਨੇ ਲੱਗ ਜਾਂਦੇ ਹੋ ਤਾਂ ਤਦ ਤੁਸੀਂ ਮਨਮੁਖ ਤੋਂ ਗੁਰਮੁਖ ਬਣ ਜਾਂਦੇ ਹੋ। ਤੋ I hope ਤੁਹਾਨੂੰ ਇਹ ਗੱਲ ਮੇਰੀ ਸਮਝ ਆਈ ਐਂਡ I hope ਤੁਸੀਂ ਇਹ ਗੱਲ ਨੂੰ ਆਪਣੀ ਰੋਜ਼ ਦੀ ਲਾਈਫ 'ਚ ਇੰਪਲੀਮੈਂਟ ਜਾਂ ਤੁਸੀਂ ਅਪਲਾਈ ਕਰਨਾ ਜਾਂ ਤੁਸੀਂ ਇਹਨਾਂ ਦੀ ਵਰਤੋਂ ਕਰਨਾ ਸਟਾਰਟ ਕਰੋਗੇ, ਤਦ ਤੁਸੀਂ ਮਨਮੁਖ ਤੋਂ ਗੁਰਮੁਖ ਬਣੋਗੇ ਐਂਡ ਕਹਿਲਾਓਗੇ।